ਮੇਰੀ ਆਵਾਜ਼ ਘੱਟ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੂਰਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋ ਅਟਾਰੀ ਬਾਰਡਰ, ਵਾਹਗਾ ਬਾਰਡਰ ਵੀ ਬਿਲਕੁਲ ਲਾਗੇ ਜਿਹੜਾ ਵੀਰ ਜੀ ਹੁਣਾਂ ਨੂੰ ਪੈ ਜਾਂਦਾ ਤੇ ਘਰਿੰਡਾ ਵੀ ਜਿਹੜਾ ਬਿਲਕੁਲ ਨਾਲ ਹੀ ਆ। ਨੂਰਪੁਰ ਪੱਧਰੀ ਜਿਹੜਾ ਜ਼ਿਆਦਾ ਮਸ਼ਹੂਰ ਹੈ, ਇੱਥੇ ਚੱਲਦਾ ਜਿਹੜਾ। ਤੇ ਅੱਜ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ। ਰੇਸ਼ਮ ਵੀਰ ਕੋਲ ਆਪਾਂ ਅੱਜ ਆਏ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ, ਇਦਾਂ ਹੀ ਚੱਲੀ ਜਾਂਦਾ ਕੰਮ, ਇੱਕ ਅੱਧੀ ਲਈ ਗਈ ਆ, ਵਿਕਦੀ ਜਾਂਦੀਆਂ।
ਵਿੱਚ ਕਿਤੇ ਘੁੰਮਣ ਘੁੰਮਣ ਚੱਲ ਜਾਂਦੇ ਜੇ? ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਮਾਲ ਥੋੜਾ ਬਾਹਰੋਂ ਘੱਟ ਮਿਲਦਾ ਉਹਦੇ ਕਰਕੇ।
ਤੇ ਅੱਜ ਤਿੰਨ ਗਾਵਾਂ ਤੇ ਇੱਕ ਮੱਝ, ਤੇ ਇੱਕ ਗਾਂ ਸੂਈ ਤੇ ਦੋ?
ਹਾਂਜੀ ਹਾਂਜੀ ਹਾਂਜੀ। ਨਹੀਂ, ਦੋ ਸੂਈਆਂ ਜੀ ਤੇ ਇੱਕ ਗੱਭਣਿਆ ਤੇ ਇੱਕ ਮੱਝ ਜੀ।
ਅੱਛਾ ਅੱਛਾ, ਦੋ ਗਾਵਾਂ ਸੂਈਆਂ ਵਾ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਮ ਮੇਰਾ ਰੇਸ਼ਮ ਸਿੰਘ, ਪਿੰਡ ਨੂਰਪੁਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9814895437।
ਠੀਕ ਹੈ। ਤੇ ਇੱਥੋਂ ਅਟਾਰੀ ਬਾਰਡਰ, ਵਾਹਗਾ ਬਾਰਡਰ ਬਿਲਕੁਲ ਲਾਗੇ ਹੀ ਹੈ ਨਾ?
ਹਾਂਜੀ, ਲਾਗੇ ਹੀ ਹੈ ਜੀ। ਹਾਂਜੀ
ਠੀਕ ਹੈ ਜੀ। ਤੇ ਕਰੀਏ ਫਿਰ ਸ਼ੁਰੂ, ਪਹਿਲਾਂ ਗੱਭਣ ਹੀ ਦਿਖਾ ਦਈਏ।
ਹਾਂਜੀ। ਗੱਭਣੀ ਖਾਣੇ।
ਚਲੋ ਫਿਰ।
ਲਓ
ਹੋਰ ਵੀਰ ਜੀ, ਠੀਕ ਠਾਕ ਜੇ?
ਹੋਰ ਵੀਰ ਜੀ, ਕੀ ਹਾਲ ਜੋ? ਸਤਿ ਸ਼੍ਰੀ ਅਕਾਲ ਵੀਰ ਜੀ।
ਵਧੀਆ ਵਧੀਆ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੋ?
ਵਧੀਆ ਵਧੀਆ। ਪਸ਼ੂ ਦਿਖਾਉਂਦੇ ਤੁਹਾਡੀ ਡਿਊਟੀ ਲੱਗ ਗਈ ਆ?
ਹਾਂਜੀ, ਇਸ ਤਰ੍ਹਾਂ ਹੀ ਕਿ ਸਾਰੇ ਵੀਰ ਭਰਾ ਚੱਲਦਾ ਰਹਿੰਦਾ ਕੰਮ।
ਠੀਕ ਠੀਕ ਆ।
ਹੋਰ ਸੁਣਾਓ ਤੁਸੀਂ, ਸਿਹਤਾਂ ਕਾਇਮ ਨੇ?
ਸਭ ਵਧੀਆ ਵਧੀਆ ਜੀ।
ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਜੋ, ਕਿੱਥੇ ਰਹਿ ਜਾਂਦੇ ਜੋ?
ਦਰਸ਼ਨ ਤੁਸੀਂ ਨਹੀਂ ਮੌਕਾ ਦਿੰਦੇ ਤੇ।
ਨਹੀਂ, ਅਸੀਂ ਤਾਂ ਰੋਜ਼ ਦਿਆ ਕਰਾਂਗੇ, ਭਾਵੇਂ ਰੋਜ਼ ਆਇਆ ਕਰੋ।
ਠੀਕ ਆ, ਠੀਕ।
ਹਾਂਜੀ ਹਾਂਜੀ।
ਤੇ ਚਲੋ ਦੱਸੀਏ ਫਿਰ ਇਹਦੇ ਬਾਰੇ।
ਹੋਰ ਇਹ ਵੀਰ ਜੀ ਗੱਭਣ ਜੋ ਵੈੜ, ਦੂਜਾ ਸੂਆ ਜੋ।
ਅੱਛਾ ਜੀ, ਠੀਕ ਆ।
ਹਾਂਜੀ ਵੀਰ ਜੀ। ਤੇ ਦੇਣ ਅਜੇ ਵੀਰ ਜੀ 5-7 ਲੈ ਜੂਗੀ।
ਕਿੰਨਾ ਕੁ ਲੈ ਜੇ ਟਾਈਮ ਹਲੇ? ਠੀਕ ਆ।
ਹਾਂਜੀ ਵੀਰ ਜੀ, 16-17 ਕਿਲੋ ਪਹਿਲਾਂ ਨੇ ਆਂਦੇ ਦਿੱਤਾ ਦੁੱਧ ਘਰ ਵਾਲੇ।
ਤੇ ਕਿੰਨੇ ਕੁ ਦੁੱਧ ਵਾਲੀ ਜੇ? ਅੱਛਾ,
ਹਾਂਜੀ, 20 ਕਿਲੋ ਦਊਗੀ ਐਤਕੀ।
ਠੀਕ ਆ।
ਹਾਂਜੀ, ਚੰਗੀ ਆ ਬਰੀਡ ਬਾਈ, ਚੰਗੀ ਆ, ਬੂਥੀ ਬਾਥੀ ਬਹੁਤ ਟੌਪ ਦੀ ਵੀਰ ਜੀ।
ਤੋਰੋ ਹਾਂ, ਇੱਕ ਵਾਰੀ ਤੋਰ ਕੇ ਦਿਖਾ ਦਈਏ ਆਪਾਂ।
ਲਓ
ਹਾਂ, ਦੇਖ ਸਕਦੇ ਹੋ ਜੀ, ਦੁੱਧ ਜਿਹੜਾ ਕਹਿੰਦੇ ਕਿ 20 ਦੇ ਲਾਗੇ ਕਹਿੰਦੇ ਚਵਾ ਦੂਗੀ। ਉਤਰਾ ਇਹ ਕਿ ਕੱਦ ਕਾਠ ਚੰਗਾ ਹੋ ਜੇ, ਤਿਆਰ ਹੋਣੀ ਆ,
ਇਹ ਵੀਰ ਜੀ ਹਫਤਾ
ਅਜੇ ਹਫਤਾ ਇੱਕ ਸੂਣ ਚ ਖੜਦੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਪਿਆਰਾ। ਇੱਕ ਮਿੰਟ ਰੁਕ ਕੇ ਵੀਰ ਜੀ, ਥਣ ਦਿਖਾ ਦਈਏ ਇਹਦੇ। ਹਾਂ, ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਤੇ ਰੰਗ ਰੂਪ ਤੋਂ ਵੀ ਸੋਹਣੀ ਆ।
ਬਾਕੀ ਵੀਰ ਜੀ ਹੈਗੀ ਠੰਡੀ ਧੀਰੀ ਆ, ਜਿਸ ਤਰ੍ਹਾਂ ਮਰਜ਼ੀ ਕਰੀ ਜਾਓ, ਆ ਕੈਮਰੇ ਤੁਹਾਡੇ ਤੋਂ ਕਰਦੀ ਆ।
ਠੀਕ ਆ।
ਬਾਕੀ ਨਹੀਂ ਉਹ ਗੱਲ, ਜਿਸ ਤਰ੍ਹਾਂ ਮਰਜ਼ੀ ਮਾਰੀ ਜਾਓ ਹੱਥ ਹੁੱਥ, ਹੈ ਚੰਗੀ ਸਾਰੀ ਜਿੰਨੀ ਵੀ ਹੈਗੀ ਆ।
ਤੇ ਕਿੰਨਾ ਕੁ ਮੁੱਲ ਰੱਖਣਾ ਇਹਦਾ ਫਿਰ?
ਮੁੱਲ ਵੀਰ ਜੀ ਜਾਇਜ਼ ਹੀ ਆ ਇਹਦਾ, 60,000 ਦੀ ਦੇ ਦਾਂਗੇ ਵੀਰ ਜੀ ਇਹ।
ਕਰਨਾ ਵਿੱਚ ਮਾਨਤਾਨ ਕਰ ਦੋ ਕੁਛ।
ਤੁਸੀਂ ਕਰਾ ਲਓ ਜੋ ਕਰਾਉਣਾ। 2000 ਛੱਡ ਦਾਂਗੇ ਵੀਰ ਜੀ, 53,000 ਦੀ ਵੈੜ ਦੇ ਦਾਂਗੇ ਵੀਰ ਜੀ।
ਠੀਕ ਹੈ, ਚਲੋ ਬਾਕੀ ਕੋ ਫੋਨ ਲਾਵੇ, ਮਾਨਤਾਨ ਮੌਕੇ ਤੇ ਕਰ ਦੋਗੇ ਖੁੱਲ੍ਹਾ ਹੀ।
ਹਾਂਜੀ, ਫੋਨ ਲਾਵੇ ਵੀਰ ਜੀ, ਫੋਨ ਤੇ ਗੱਲ ਕਰ ਲਾਂਗੇ। ਹਾਂਜੀ ਹਾਂਜੀ, ਬਿਲਕੁਲ ਵੀਰ ਜੀ।
ਬਾਕੀ ਕੋ ਫੋਨ ਲਾਵੇ, ਮਾਨਤਾਨ ਮੌਕੇ ਤੇ ਖੁੱਲ੍ਹਾ ਹੀ ਹੋਊਗਾ। ਤੇ ਥਣ ਇੱਕ ਵਾਰੀ ਫਿਰ ਤੋਂ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ। ਤੇ ਹੁਣ ਜਿਹੜੀ ਆਪਾਂ ਤੁਹਾਨੂੰ ਵਿਖਾਉਣੀ ਆ
ਇਹ ਵੀਰ ਜੀ ਜਰਸੀ, ਇਹ ਵੀਰ ਜੀ ਜਰਸੀ ਕ੍ਰੋਸ ਜੋ।
ਦੂਸਰੇ ਨੰਬਰ ਤੇ ਜਰਸੀ ਕ੍ਰੋਸ 'ਚ ਹੀ ਆ ਜਿਹੜੀ, ਤੇ ਥਣ ਇਹਦੇ ਲਾਗੇ ਤੋਂ ਦੇਖ ਸਕਦੇ। ਇਹਦਾ ਇਹ ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੋ।
ਠੀਕ ਆ।
ਹਾਂਜੀ, ਬਾਕੀ ਕੋਈ ਆਪਣੀ ਵੀ ਸਮਝ ਲਾ ਲੇ, ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਆਪਾਂ ਦੂਜਾ ਮੰਨ ਕੇ ਲਈ ਜੋ ਘਰ ਵਾਲਿਆਂ ਕੋਲ।
ਤੇ ਕਿੰਨਾ ਕੁ ਚਿਰ ਹੋ ਗਿਆ ਸੂਈ? ਠੀਕ ਆ,
ਹਾਂਜੀ, ਬਾਕੀ ਵੀਰ ਜੀ ਹੈਗੀ ਠੰਡੀ ਸੀਲ ਜੋ ਇਹ ਵੀ। ਤੇ ਦੁੱਧ ਵੀਰ ਜੀ ਇਹਦੇ ਥੱਲੇ 15 ਕਿਲੋ ਹੋਊਗਾ, ਆਪਾਂ 14 ਦੀ ਗਰੰਟੀ ਦੇਵਾਂਗੇ, ਭਾਵੇਂ ਕੋਈ ਤਿੰਨ ਡੰਗ ਚੋ ਕੇ ਲੈ ਜਾਏ ਇੱਥੋਂ।
ਠੀਕ ਆ। ਤਿਆਰ ਮੌਕੇ ਤੇ ਜਿਹੜਾ ਬਿਲਕੁਲ।
ਤਿਆਰ ਮੌਕੇ ਦੇ ਵੀਰ ਜੀ ਜਿਹੜਾ ਹੋਊਗਾ 14 ਕਿਲੋ ਦੁੱਧ ਦੀ ਗਰੰਟੀ ਦੇਵਾਂਗੇ, ਦੁੱਧ 15 ਕਿਲੋ ਹੀ ਹੋਊਗਾ।
ਠੀਕ ਆ।
ਹਾਂਜੀ, ਪਰ ਆਪਾਂ 14 ਦੀ ਗਰੰਟੀ, ਭਾਵੇਂ ਕੋਈ ਧਾਰ ਨਾ ਮਾਰੇ, ਉਦਾਂ ਵੀ ਲੈ ਜਾਏ, 14 ਕਿਲੋ ਦਊਗੀ।
ਸੂਈ ਨੂੰ ਕਿੰਨਾ ਕੁ ਚਿਰ ਹੋਇਆ ਜੀ?
ਸੂਈ ਨੇ ਵੀਰ ਜੀ ਉਹ ਬੱਚਾ ਜੋ 15 ਕੁ ਦਿਨ ਹੋ ਗਏ ਜੋ, 12 14 15 ਦਿਨ ਹੋ ਗਏ ਜੋ।
ਠੀਕ ਆ।
ਹਾਂ, ਬੱਚਾ ਜੋ।
ਆਹ ਬੱਚਾ ਜੀ ਜਿਹੜਾ ਇਹਦਾ। ਤੇ ਲਿਆ ਵੀਰ ਜੀ ਖੋਲੋ ਫਿਰ, ਤੋਰ ਦਈਏ ਆਪਾਂ ਇਹਨੂੰ।
ਬਾਕੀ ਹੈਗੀ ਵੀਰ ਜੀ ਠੰਡੀ ਸੀਲ ਜੋ ਇਹ ਵੀ, ਭਾਵੇਂ ਇਸ ਤਰ੍ਹਾਂ ਬਹਿ ਜਾਓ ਵੀਰ ਜੀ, ਇਹ ਗਰਮੀਆਂ ਵਾਲੀ ਹੈਗੇ, ਇਹ ਨਹੀਂ ਕੋਈ ਉਸ ਤਰ੍ਹਾਂ ਹੀ ਛਾੜ ਛੁਕੜ ਮਾਰੂ, ਕੋਈ ਗੱਲਬਾਤ ਨਹੀਂ, ਭਾਵੇਂ ਇਸ ਤਰ੍ਹਾਂ ਹੀ ਚਲੋ।
ਠੀਕ ਆ, ਠੀਕ ਆ। ਤੇ ਥਣ ਥੁਣ ਓਕੇ ਸਾਰੇ?
ਹਾਂਜੀ ਹਾਂਜੀ, ਬਿਲਕੁਲ ਵੀਰ ਜੀ ਓਕੇ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਬਾਕੀ ਹੈਗੀ ਜਿਹੜੀ ਜਰਸੀ ਕ੍ਰੋਸ 'ਚ, ਦੁੱਧ 14-15 ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ, ਉਹ ਤੁਸੀਂ ਆਪਣੀ ਚਵਾਈ ਆਪ ਕਰਕੇ ਖੜਨੀ ਆ। ਬਾਕੀ ਇਹ ਆ ਕਿ ਕੱਦ ਕਾਠ ਬੇਲ ਤੋਂ ਜਿਹੜੀ ਚੰਗੀ ਆ, ਚੰਗੇ ਕੱਦ ਕਾਠ ਦੀ ਹੈ ਵੀ, ਤੇ ਪਿੱਠ ਪੂੜਾ ਵੀ ਠੀਕ ਆ।
ਕੱਦ ਕੱਦ
ਬੱਚੇ ਵੱਲੋਂ ਥੋੜ੍ਹਾ ਜਿਹਾ
ਬੱਚੇ ਦਾ ਕਰਦੀ
ਵੱਧ ਜਾਂਦੀ ਆ।
ਇਸ ਤਰ੍ਹਾਂ ਭਾਵੇਂ ਵੀਰ ਜੀ ਬਹਿ ਜਾਓ ਥੱਲੇ, ਕੋਈ ਗੱਲਬਾਤ ਨਹੀਂ।
ਠੀਕ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹ ਜਾਇਜ਼ ਹੀ ਦੇ ਦਾਂਗੇ ਵੀਰ ਜੀ, 50,000 ਦੀ ਵੀਰ ਜੀ ਦੇ ਦਾਂਗੇ।
ਕਿੰਨੇ ਦੀ? 50,000 ਦੀ ਦੇ ਦੋਗੇ?
ਹਾਂਜੀ, ਕਰ ਦਾਂਗੇ ਵੀਰ ਜੀ ਮਾਣ, ਜੋ ਫੋਨ ਲਾਵੇ ਵੀਰ ਜੀ ਕਰ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ ਮਾਣ? ਕੋਈ ਫੋਨ ਲਾਵੇ ਇੱਕ ਵਾਰੀ ਹਨਾ। ਠੀਕ ਹੈ ਜੀ,
ਹਾਂਜੀ, ਦੁੱਧ ਵੀਰ ਜੀ 14 ਕਿਲੋ 15 ਸਾਡੇ ਘਰੋਂ ਚੋ ਕੇ ਖੜੇ, ਭਾਵੇਂ ਕੋਈ ਤਿੰਨ ਡੰਗ ਲੈ ਜੇ।
ਠੀਕ ਹੈ ਜੀ, ਠੀਕ, ਠੀਕ ਹੈ।
ਹਾਂਜੀ, ਪੂਰੀ ਗਰੰਟੀ ਵੀਰ ਜੀ ਗਾਂ ਦੀ। ਹਾਂਜੀ, ਇੱਕ ਆ ਵੈੜ ਜੋ ਵੀਰ ਜੀ ਸਾਹੀਵਾਲ ਕ੍ਰੋਸ ਜੀ ਜੋ,
ਤੇ ਆ ਬੱਚਾ ਜਿਹਦੇ ਮਗਰ, ਇਹਦੇ ਮਗਰ ਆ ਵੱਛੀ ਆ ਜਿਹੜੀ, ਤੁਹਾਨੂੰ ਦਿਖਾ ਦਈਏ ਇੱਧਰ ਨੂੰ ਦੀ ਇੱਕ ਵਾਰੀ।
ਇਹਦਾ ਮਗਰ ਵੱਛੀ ਜੋ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਵੀਰ ਜੀ ਇਹਨੂੰ ਵੀ ਕੋਈ 5-7 ਦਿਨ ਹੋ ਗਏ ਜੋ ਸੂਈ ਨੂੰ।
ਠੀਕ ਆ।
ਹਾਂਜੀ, ਇਹਦਾ ਵੀਰ ਜੀ ਪਹਿਲਾ ਸੂਆ ਜੋ।
ਤੇ ਸੂਆ ਕਿੰਨਵਾਂ ਜੀ ਇਹਦਾ? ਪਹਿਲਾ ਹੀ ਸੂਆ ਆ। ਤੇ ਉਤਰਾ ਠੰਡੀ ਤੇਰੀ ਪੂਰੀ ਆ ਵੀ?
ਹਾਂਜੀ, ਬਿਲਕੁਲ ਵੀਰ ਜੀ ਠੰਡੀ ਧੀਰੀ ਆ, ਇਸ ਤਰ੍ਹਾਂ ਭਾਵੇਂ ਬਹਿ ਜਾਓ, ਕੋਈ ਗੱਲ ਨਹੀਂ ਆ। ਕੈਮਰੇ ਤੋਂ ਤੁਹਾਡੇ ਤੋਂ ਮਾੜਾ ਮੋਟਾ ਭਾਵੇਂ ਕੋਈ ਕਰੇ, ਉਸ ਤਰ੍ਹਾਂ ਠੰਡੀ ਧੀਰੀ ਜੋ।
ਠੀਕ ਆ, ਠੀਕ ਆ।
ਹਾਂਜੀ,
ਤੇ ਥਣ ਵੀ ਆ ਦੇਖ ਸਕਦੇ ਜੇ, ਪਸਮ ਕੇ ਪੂਰਾ ਵਧੀਆ ਥਣ ਇਹਨੇ ਕਰ ਜਾਣਾ ਵਾ।
ਤੇ ਚੰਗੇ ਗੈਪ ਤੇ ਆ ਜਿਹੜਾ। ਤੇ ਕਿੰਨਾ ਵੀਰ ਜੀ ਮੌਕੇ ਤੇ ਤਿਆਰ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਥੱਲੇ ਹੋਊਗਾ 11 ਕਿਲੋ, ਪਰ ਆਪਾਂ 10 ਕਿਲੋ ਦੀ ਗਰੰਟੀ ਦਿੰਨੇ ਆ।
ਹਾਂਜੀ,
10 ਕਿਲੋ ਵੀਰ ਜੀ ਕੋਈ ਭੈਣ ਭਰਾ ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ, 12-13 ਕਿਲੋ ਦੁੱਧ ਦਊਗੀ, ਕਿਉਂਕਿ ਜਿੱਡੀ ਕੁ ਹੈਗੀ ਓਨਾ ਦੇਣ ਡਈ ਆ।
ਠੀਕ ਹੈ, ਚਲੋ ਤੋਰੋ ਹੁਣ।
ਹਾਂਜੀ ਵੀਰ ਜੀ। ਬਾਕੀ ਗਾੜੀ ਵੀਰ ਜੀ ਗਰਮੀ ਵਾਲੀ, ਇਹਨੂੰ ਕੋਈ ਧੁੱਪ ਛਾਂ ਦੀ ਨਹੀਂ, ਜਿੱਥੇ ਮਰਜ਼ੀ ਬੰਨ ਛੱਡੋ।
ਹਾਂਜੀ, ਬਾਕੀ ਕੱਦ ਵਜੂਦ ਦੇ ਹਿਸਾਬ ਨਾਲ 10 ਕਿੱਲੋ ਦੁੱਧ ਦਈ ਜਾਵੇ ਤੇ ਇਹਦੇ ਵਾਸਤੇ ਇੰਨਾ ਹੀ ਬੜਾ ਵਾ, ਬਹੁਤੀ ਉੱਚੀ ਨਹੀਂ ਆ।
ਹਾਂਜੀ, ਇੰਨਾ ਹੀ ਬਹੁਤ ਹੈ।
ਤੇ ਬਾਕੀ ਪਹਿਲਾ ਸੂਆ ਇਹਦਾ, ਹਵਾਨਾ ਗਾਂਹ ਨੂੰ ਜ਼ਿਆਦਾ ਰੱਖਦੀ ਆ।
ਬਾਕੀ ਹੈਗੀ ਠੰਡੀ ਧੀਰੀ ਵੀਰ ਜੀ ਇਹ ਵੀ। ਇਸ ਤਰ੍ਹਾਂ ਭਾਵੇਂ ਕੋਈ ਬਹਿ ਜੇ ਵੀਰ ਭਰਾ, ਨਹੀਂ ਤੁਹਾਨੂੰ ਪਤਾ ਪਹਿਲਣਾ ਕਿਤੇ ਹੱਥ ਨਹੀਂ ਲਾਉਣ ਦਿੰਦੀਆਂ ਵੀਰ ਜੀ। ਪਰ ਹੈ ਵੀਰ ਜੀ ਚੰਗੀ ਹੈ, ਜਿੰਨੀ ਵੀ ਹੈਗੀ ਸੋਹਣੀ ਆ ਸਾਰੀ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ, ਬਾਕੀ ਇਹ ਕਿ ਗਰਮੀਆਂ 'ਚ ਚੋਣ ਵਾਲੀ ਆ ਜਿਹੜੀ ਹਨਾ।
ਜਿਹੜਾ ਖੜੂ ਯਾਦ ਹੀ ਕਰੂ ਤੇ ਹੈਗਾ ਵੀ ਗਿਫਟ ਆ, ਨਿੱਕਾ ਜਿਹਾ ਹੀ ਆ, ਐਡਾ ਕੋਈ ਇਹਦਾ ਮਾਰਜਨ ਨਹੀਂ ਹੈਗਾ।
ਠੀਕ ਆ। ਕਿੰਨਾ ਕੁ ਆ ਇਹਦਾ ਮੁੱਲ?
ਛੋਟੀ ਦੇ ਦੇਣੀ 35,000 ਦੀ ਦੇ ਦਾਂਗੇ।
35,000 ਦੀ।
ਹਾਂਜੀ, 2000 ਹੋਰ ਕਰ ਦਾਂਗੇ, 33 ਦੇ ਦਾਂਗੇ।
ਮੌਕੇ ਤੇ ਹੋਰ ਕਰਨਾ ਮਾਨਤਨ? ਠੀਕ ਆ।
ਹਾਂਜੀ, ਫੋਨ ਲਾ ਕੇ ਕੋਈ ਵੀਰ ਭਰਾ ਗੱਲ ਕਰੇ, ਕੋਈ ਨਹੀਂ ਦੇ ਦਾਂਗੇ।
ਬਾਕੀ ਇਹ ਕਿ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ। ਠੀਕ ਹੈ ਜੀ।
ਹਾਂਜੀ, ਇੱਕ ਮੱਝ ਜੋ ਵੀਰ ਜੀ, ਇਹ ਹੁਣੇ ਲਿਆਂਦੀ ਅਜੇ।
ਇਹ ਜੀ ਹੁਣੇ ਹੀ ਆਈ ਹੈ, ਤਾਈਆਂ ਜੇ ਨਵਾਈ ਧਮੋਈ ਵੀ ਨਹੀਂ ਆ।
ਹਾਂਜੀ, ਨਵਾਈ ਧੋਈ ਨਹੀਂ ਅਜੇ। ਹਾਂਜੀ, ਚੋ ਕੇ ਲਿਆਂਦੀ ਹੁਣੇ ਵੀਰ ਜੀ ਇਹ।
ਠੀਕ ਆ।
ਹਾਂਜੀ ਵੀਰ ਜੀ, ਇਹਦਾ ਨਾ ਮੈਂ ਤਾਂ ਬੱਚਾ ਮਰ ਗਿਆ ਜੋ।
ਅੱਛਾ, ਬੱਚਾ ਨਹੀਂ ਹੈਗਾ ਇਹਦਾ।
ਹਾਂਜੀ, ਬੱਚਾ ਮਰ ਗਿਆ ਆ, 15-20 ਦਿਨਾਂ ਦੀ ਮੈਂਹ ਸੂਈ ਜੋ।
ਅੱਛਾ,
ਦੁੱਧ 11 ਕਿਲੋ ਹੋਊ ਇਹਦੇ ਥੱਲੇ ਪੱਕਾ, ਆਪਾਂ 10 ਕਿਲੋ ਦੀ ਗਰੰਟੀ ਦੇ ਦਾਂਗੇ ਵੀਰ ਜੀ।
ਪੱਕਾ ਦੁੱਧ। ਠੀਕ ਆ।
ਹਾਂਜੀ, ਕੋਈ ਦੋ ਡੰਗ ਤਿੰਨ ਡੰਗ ਚੋ ਕੇ ਲੈ ਜੇ ਵੀਰ ਜੀ, ਕੋਈ ਚੱਕਰ ਨਹੀਂ।
ਬਾਕੀ ਇਹ ਕਿ ਕੋਈ ਦੋ ਟਾਈਮ ਚੋ ਕੇ ਲੈ ਜੇ ਹਨਾ। ਠੀਕ ਆ, ਤੋਰ ਦੋ ਫਿਰ ਇਹਨੂੰ ਇੱਕ ਵਾਰੀ।
ਹਾਂਜੀ
ਬਾਕੀ ਇਹਦੀ ਹੁਣੇ ਹੀ ਕਹਿੰਦੇ ਜੀ ਹੁਣੇ ਹੀ ਆਈ ਆ ਤੇ ਚਵਾਈ ਕਰਕੇ ਲਿਆਂਦੀ ਆ ਇਹਦੀ।
ਹਾਂਜੀ,
ਬਾਕੀ ਤੁਸੀਂ ਆਪਣੀ ਦੋ ਟਾਈਮ ਚੋ ਕੇ ਲੈ ਜਾਣੀ ਆ। ਤੇ ਬੱਚਾ ਨਹੀਂ ਜਿਹੜਾ ਇਹਦਾ ਹੈਗਾ।
ਡਰਦੀ ਆ ਵੀਰ ਜੀ।
ਆਹ ਹਵਾਨਾ ਦੇਖ ਸਕਦੇ ਇਹਦੇ ਲਾਗੇ ਤੋਂ। ਉਤਰਾ ਇਹ ਆ ਕਿ ਜੇ ਹੁਣੇ ਆਈ ਉਹਦੇ ਕਰਕੇ ਥੋੜਾ ਡਰਦੀ ਜੀ ਆ।
ਹਾਂਜੀ,
ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਇੱਕ ਜੀ। ਤੇ ਇਹਦਾ ਵੀਰ ਜੀ ਕਿੰਨਾ ਮੁੱਲ ਜੇ ਫਿਰ?
ਆਪਾਂ ਵੀਰ ਜੀ ਇਹ ਨਾ ਥਾਪੀ ਦੇ ਚੋ ਕੇ ਲਿਆਏ, ਦੋ ਡੰਗ ਚੋਈ ਆ, ਹੁਣ ਵੀ ਚੋਈ, ਰਾਤੀ ਵੀ ਚੋਈ, ਤੇ ਕਿਸੇ ਦੇ ਘਰ ਜਾ ਕੇ ਇੱਕ ਅੱਧਾ ਡੰਗ ਟੀਕਾ ਵੀ ਲਵਾ ਸਕਦੀ ਜੋ।
ਅੱਛਾ, ਠੀਕ ਆ।
ਇਹ ਵੀਰ ਜੀ ਮੈਂ ਪਹਿਲਾਂ ਦੱਸਦਾ, ਫੇਰ ਤੁਸੀਂ ਮਤਲਬ ਕੱਲ ਨੂੰ ਆਖਿਓ, ਪਰ ਹੈਗੀ ਠੰਡੀ ਆ ਉਦਾਂ, ਉਹ ਨਹੀਂ ਕੋਈ ਚੱਕਰ ਹੈਗਾ।
ਹਾਂਜੀ ਹਾਂਜੀ, ਠੀਕ ਹੈ।
ਇਹ ਵੀਰ ਜੀ ਦੇ ਦਾਂਗੇ 60,000 ਦੀ ਦੇ ਦਾਂਗੇ।
60,000 ਦੀ ਦੇ ਦੋਗੇ।
ਹਾਂਜੀ, ਕਰ ਦਾਂਗੇ ਵੀਰ ਜੀ, 2000 ਛੱਡ ਦਾਂਗੇ, 58,000 ਦੇ ਦਾਂਗੇ।
ਹੋਰ ਕਰਨਾ ਮੌਕੇ ਤੇ ਮਾਨਤਨ? ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਆਪਣੀ ਤਸੱਲੀ ਕਰਕੇ ਖੜੇ ਵੀਰ ਜੀ।
ਬਾਕੀ ਇਹ ਕਿ ਚਲੋ ਕੋਈ ਆਪਣੀ ਚਵਾਈ ਕਰਕੇ ਲੈ ਜਾਏ। ਤੇ ਦੁੱਧ 10 ਲੀਟਰ ਬਿਲਕੁਲ ਘਰੋਂ ਚਵਾ ਦੋਗੇ?
ਦੁੱਧ ਵੀਰ ਜੀ 10 ਕਿਲੋ ਠੰਡਾ ਕਰਕੇ ਆਊਗਾ।
ਠੀਕ ਹੈ ਜੀ।
ਹਾਂਜੀ, ਬਸ ਠੀਕ ਹੈ ਵੀਰ ਜੀ, ਸੂਈਆਂ ਸਵਾਈਆਂ ਆਪਣੀ ਕੋਈ ਤਸੱਲੀ ਕਰਕੇ ਖੜੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ ਵੀਰ ਜੀ।
ਬਾਕੀ ਪਸ਼ੂ ਵੀਰ ਜੀ ਹੁਣਾਂ ਟੋਟਲ 4 ਵਿਕਾਊ ਕੀਤੇ ਆ। ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਤਾਂ ਇੱਥੇ ਹੀ ਰਹਿਣ ਦੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।